ਹੈਲੋ, ਸਤਿ ਸ੍ਰੀ ਅਕਾਲ ਜੀ। cute simmu and khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਆ ਬਹੁਤ ਵਧੀਆ ਸ਼ੈਂਪੂ ਆ ਕਿ ਜਿਨ੍ਹਾਂ ਦੇ ਵਾਲ ਨਹੀਂ ਵੱਧਦੇ ਹਨਾ, ਬੱਚਿਆਂ ਦੇ ਵੀ ਵੱਡਿਆਂ ਦੇ ਵੀ ਹੁੰਦਾ ਹੈ ਕਿ ਕਈਆਂ ਨੂੰ ਆਇਆ ਹੁੰਦਾ ਕਿ ਮੇਰੇ ਵਾਲ ਨਹੀਂ ਵੱਧਦੇ, ਤੇ ਇੰਨੀ ਤੇਜ਼ ਰਫ਼ਤਾਰ ਦੇ ਨਾਲ ਤੁਹਾਡੇ ਵਾਲ ਵਧਣੇ ਸ਼ੁਰੂ ਹੋ ਜਾਣਗੇ ਜੇ ਤੁਸੀਂ ਇਹ ਵਾਲਾ ਸ਼ੈਂਪੂ ਬਣਾ ਕੇ ਤੇ ਫਿਰ ਤੁਸੀਂ ਵਾਲ ਧੋਂਦੇ ਹੋ ਤਾਂ। ਤੇ ਜਿਨ੍ਹਾਂ ਨੂੰ ਚਿੱਟੇ ਵਾਲਾਂ ਤੋਂ ਸਮੱਸਿਆ ਹੈਗੀ ਹੈ ਨਾ, ਉਹ ਵੀ ਦੂਰ ਹੋਊਗੀ। ਤੇ ਆਪਾਂ ਦੱਸਦੇ ਹਾਂ ਤੁਹਾਨੂੰ ਕਿ ਕਿਸ ਤਰੀਕੇ ਦੇ ਨਾਲ ਆਪਾਂ ਆਹ ਦੇਖੋ ਜੀ, ਆਹ ਆਪਾਂ ਚਾਹ ਪੱਤੀ ਪਾ ਲਈ ਇਹਦੇ ਵਿੱਚ। ਚਾਹ ਪੱਤੀ ਜਿਹੜੀ ਆਪਾਂ ਯੂਜ਼ ਕਰਦੇ ਹਾਂ ਚਾਹ ਵਾਸਤੇ, ਉਹ ਹੀ ਪਾ ਸਕਦੇ ਹੋ ਤੁਸੀਂ। ਤੇ ਇਹਦੇ ਵਿੱਚ ਆਪਾਂ ਪਾ ਰਹੇ ਹਾਂ ਮੇਥੀ ਦਾਣਾ। ਦੇਖੋ ਜੀ, ਮੇਥੀ ਦਾਣਾ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣਾ ਹੈ ਕਲੌਂਜੀ। ਕਲੌਂਜੀ ਹੈ ਜਿਹੜੇ ਆਪਣੇ ਵਾਈਟ ਹੇਅਰ ਆਉਣੇ ਸ਼ੁਰੂ ਹੋ ਜਾਂਦੇ ਅੱਜ ਕੱਲ੍ਹ, ਬੱਚਿਆਂ ਦੇ ਵੀ ਆ ਰਹੇ ਆ, ਉਹ ਠੀਕ ਹੋ ਜਾਣਗੇ ਤੁਹਾਡੇ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਚੌਲ, ਬਸ ਚਮਚਾ ਕੁ ਚੌਲਾਂ ਦਾ ਪਾ ਲੈਣਾ ਆਪਾਂ, ਬਾਹਲੇ ਨਹੀਂ ਪਾਉਣੇ। ਤੇ ਇਹਦੇ ਵਿੱਚ ਤੁਸੀਂ ਇੱਕ ਸ਼ੈਂਪੂ ਦੀ ਪੁੜੀ ਪਾ ਸਕਦੇ ਹੋ। ਸ਼ੈਂਪੂ ਕੋਈ ਵੀ ਹੋ ਹੋਵੇ, ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਇੱਕ ਸ਼ੈਂਪੂ ਦੀ ਪੁੜੀ ਇਹਦੇ ਵਿੱਚ ਪਾਉਣੀ ਹੈ, ਜੋ ਵੀ ਤੁਹਾਨੂੰ ਵਧੀਆ ਲੱਗਦਾ ਹੈ। ਜਿਹਦੇ ਨਾਲ ਤੁਸੀਂ ਡੇਲੀ ਸਿਰ ਧੋਨੇ ਹੋ, ਉਹੀ ਸ਼ੈਂਪੂ ਤੁਸੀਂ ਇੱਕ ਪੁੜੀ ਵਿੱਚ ਇਹਦੇ ਪਾ ਲਿਓ। ਜੇ ਤੁਹਾਡੇ ਵਾਲ ਜ਼ਿਆਦਾ ਏ, ਭਾਰੇ ਆ, ਕਈ ਵਾਰ ਹੁੰਦਾ ਵੀ ਇੱਕ ਪੁੜੀ ਦੇ ਨਾਲ ਆਪਣੇ ਨਹੀਂ ਵਾਲ ਨਿਖਰਦੇ, ਤੇ ਫਿਰ ਤੁਸੀਂ ਦੋ ਪੁੜੀਆਂ ਵੀ ਪਾ ਸਕਦੇ ਹੋ। ਫਿਰ ਦੋ ਪੁੜੀਆਂ ਪਾ ਲਿਓ ਤੁਸੀਂ। ਤੇ ਆਹ ਆਪਾਂ ਇਹਦੇ ਵਿੱਚ ਪਾਤਾ ਹੈ ਪਾਣੀ। ਪਾਣੀ ਦੇ ਆਪਾਂ ਪਾਤੇ ਡੇਢ ਕੁ ਗਲਾਸ ਪਾਤਾ ਆਪਾਂ ਪਾਣੀ। ਤੇ ਹੁਣ ਇਹਨੂੰ ਆਪਾਂ ਗੈਸ ਤੇ ਧਰ ਦੇਣਾ। ਇਹਨੂੰ ਆਪਾਂ ਕੀ ਕਰਨਾ ਹੈ, ਦਸ ਮਿੰਟ ਇਹਨੂੰ ਆਪਾਂ ਗੈਸ ਤੇ ਪਕਾਉਣਾ ਹੈ। ਇਹਨੂੰ ਆਪਾਂ ਧਰ ਦੇਣਾ, ਦਸ ਮਿੰਟ ਗੈਸ ਤੇ ਪਕਾਉਣਾ ਹੈ ਚੰਗੀ ਤਰ੍ਹਾਂ। ਜਦੋਂ ਆਪਣਾ ਰਿੱਝ ਜੂਗਾ, ਆਪਾਂ ਨੂੰ ਲੱਗੂਗਾ ਵੀ ਸਾਰੇ ਕਾਸੇ ਦਾ ਜੋ ਵੀ ਰਸ ਆ ਹਨਾ, ਉਹ ਇਹਦੇ ਵਿੱਚ ਆ ਗਿਆ ਪਾਣੀ ਦੇ, ਤੇ ਫਿਰ ਇਹਨੂੰ ਆਪਾਂ ਕੱਢ ਲੈਣਾ। ਅੱਗੇ ਆਪਾਂ ਤੁਹਾਨੂੰ ਦਿਖਾਉਣੇ ਸਟੈਪ ਬਾਈ ਸਟੈਪ। ਤੇ ਬਹੁਤ ਵਧੀਆ ਸ਼ੈਂਪੂ ਬਣ ਕੇ ਤਿਆਰ ਹੋਊ। ਤੇ ਵੈਸੇ ਵੀ ਨਾ ਜਿਵੇਂ ਆਪਾਂ ਕਹਿ ਕਰਦੇ ਆਂ ਵੀ ਡਾਇਰੈਕਟ ਆਪਾਂ ਆਪਣੇ ਹੇਅਰ ਦੇ ਉੱਪਰ ਸ਼ੈਂਪੂ ਅਪਲਾਈ ਕਰ ਲੈਂਦੇ ਹਨਾ, ਉਦਾਂ ਤੁਸੀਂ ਨਾ ਕਰਿਆ ਕਰੋ। ਜਿਵੇਂ ਕਿ ਆਪਾਂ ਸ਼ੈਂਪੂ ਨੂੰ ਕੱਢ ਕੇ ਤੇ ਕੋਈ ਵੀ ਕਿਸੇ ਭਾਂਡੇ ਦੇ ਵਿੱਚ ਸ਼ੈਂਪੂ ਦੀਆਂ ਪੁੜੀਆਂ, ਜੇ ਇੱਕ ਆਪਾਂ ਪਾਉਣੇ ਆ ਜਾਂ ਦੋ ਪਾਉਣੇ ਆ, ਤੇ ਉਹਨੂੰ ਤੁਸੀਂ ਭਾਂਡੇ ਦੇ ਵਿੱਚ ਕੱਢ ਕੇ ਤੇ ਇਦਾਂ ਹੱਥ ਦੇ ਨਾਲ ਉਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ ਫਿਰ ਤੁਸੀਂ ਆਪਣੇ ਵਾਲਾਂ ਤੇ ਪਾਇਆ ਕਰੋ, ਕਿਉਂਕਿ ਕੈਮੀਕਲ ਬਹੁਤ ਜ਼ਿਆਦਾ ਹੁੰਦੇ। ਜਦੋਂ ਆਪਾਂ ਡਾਇਰੈਕਟਲੀ ਵਾਲਾਂ ਦੇ ਉੱਪਰ ਲਗਾਉਣੇ ਆ ਤਾਂ ਬਹੁਤ ਇਫੈਕਟ ਪੈਂਦਾ ਵਾਲਾਂ ਨੂੰ। ਤੇ ਅੱਜ ਕੱਲ ਵੈਸੇ ਹੀ ਹਨਾ ਆਪਣਾ ਖਾਣ ਪਾਣ ਉਦਾਂ ਦਾ ਹੋ ਗਿਆ ਤੇ ਬਹੁਤ ਜ਼ਿਆਦਾ ਵਾਲ ਨਾ ਛੋਟੇ ਛੋਟੇ ਬੱਚਿਆਂ ਦੇ ਵੀ ਚਿੱਟੇ ਵਾਲ ਹੋ ਰਹੇ ਆ, ਝੜਦੇ ਬਹੁਤ ਜ਼ਿਆਦਾ ਏ। ਮੈਨੂੰ ਬਹੁਤ ਜ਼ਿਆਦਾ ਕਮੈਂਟ ਆਉਂਦੇ ਆ ਕਿ ਦੀਦੀ ਵਾਲ ਬਹੁਤ ਝੜ ਰਹੇ ਆ, ਕੁਝ ਦੱਸੋ, ਵਾਲ ਬੱਚਿਆਂ ਦੇ ਵੀ ਝੜਦੇ ਆ, ਆਪਣੇ ਵੀ ਝੜਦੇ ਆ, ਕੁਝ ਦੱਸੋ। ਤੇ ਆਪਾਂ ਜਿਹੜਾ ਤੁਹਾਨੂੰ ਦੱਸ ਰਹੇ ਆ ਬਹੁਤ ਵਧੀਆ ਸ਼ੈਂਪੂ ਬਣ ਕੇ ਤਿਆਰ ਹੋਊਗਾ ਤੇ ਤੁਸੀਂ ਜ਼ਰੂਰ ਟਰਾਈ ਕਰਿਓ, ਕੋਈ ਔਖਾ ਕੰਮ ਨਹੀਂਗਾ। ਬਸ ਆਹ ਚੀਜ਼ਾਂ ਜਿਹੜੀਆਂ ਆਪਾਂ ਦੱਸੀਆਂ ਤੁਹਾਨੂੰ, ਇਹ ਪਾ ਕੇ ਤੇ ਗੈਸ ਤੇ ਧਰ ਦਿਓ ਦਸ ਮਿੰਟ। ਜਦੋਂ ਉਬਲ ਜੂਗਾ ਚੰਗੀ ਤਰ੍ਹਾਂ ਤੇ ਸਿਮ ਕਰ ਦਿਓ ਦਸ ਮਿੰਟ ਰੱਖ ਕੇ ਉੱਪਰ, ਤੇ ਉਹ ਜਦੋਂ ਠੰਡਾ ਹੋ ਗਿਆ ਤੇ ਤੁਸੀਂ ਆਪਣਾ ਸਿਰ ਉਹਦੇ ਨਾਲ ਧੋਣਾ ਹੈ। ਬਹੁਤ ਹੀ ਜ਼ਿਆਦਾ ਵਧੀਆ ਹੈ। ਆਹ ਦੇਖੋ ਜੀ, ਚਾਹ ਪੱਤੀ ਵੀ ਆਪਣੇ ਵਾਲਾਂ ਲਈ ਬਹੁਤ ਵਧੀਆ ਚੀਜ਼ ਆ। ਚੌਲ ਆ ਜਿਹੜੇ, ਚੌਲ ਵੀ ਵਧੀਆ, ਮੇਥੀ ਵੀ ਵਧੀਆ। ਆਪਾਂ ਜਿਹੜੀਆਂ ਚੀਜ਼ਾਂ ਪਾਈਆਂ ਇਹਦੇ ਵਿੱਚ, ਜਿਹੜਾ ਸ਼ੈਂਪੂ ਦੇ ਵਿੱਚ ਕੋਈ ਵੀ ਕੈਮੀਕਲ ਹੋਊਗਾ, ਇਸ ਚੀਜ਼ ਨੂੰ ਘੱਟ ਕਰ ਦੂਗਾ ਕੈਮੀਕਲ ਨੂੰ। ਇਹ ਜਿਹੜੀਆਂ ਆਪਾਂ ਚੀਜ਼ਾਂ ਪਾਤੀਆਂ, ਇਹਦਾ ਬਹੁਤ ਵਧੀਆ ਅਸਰ ਹੋਊਗਾ। ਤੇ ਜ਼ਰੂਰ ਤੁਸੀਂ ਇਦਾਂ ਹੀ ਸਿਰ ਨਹਾਇਆ ਕਰੋ ਤੇ ਬਹੁਤ ਜਲਦੀ ਤੁਹਾਡੇ ਵਾਲਾਂ ਦੀ ਗਰੋਥ ਹੋਊਗੀ। ਤੇ ਇਹ ਤੇ ਜ਼ਿਆਦਾ ਟਾਈਮ ਨਹੀਂ ਲੱਗਦਾ, ਇਹ ਬਹਿੰਦੇ ਉਬਲ ਜਾਂਦਾ ਹੈ। ਆਹ ਦੇਖੋ, ਇਹਦਾ ਕਲਰ ਦੇਖ ਲਓ, ਆਹ ਛੱਡਤਾ, ਚਾਹ ਪੱਤੀ ਨੇ ਆਪਣਾ ਰੰਗ ਦੇਤਾ। ਤੇ ਇਹਨੂੰ ਆਪਾਂ ਸਿਮ ਕਰ ਦਿੰਨੇ ਆ। ਆਪਾਂ ਇਹਨੂੰ ਸਿਮ ਕਰਕੇ ਤੇ ਫਿਰ ਤੁਹਾਨੂੰ ਦਿਖਾਉਨੇ ਆ, ਆਪਾਂ ਦਸ ਮਿੰਟਾਂ ਬਾਅਦ ਮਿਲਦੇ ਆ। ਤੇ ਹਾਂਜੀ, ਆਪਾਂ ਨੂੰ ਦਸ ਮਿੰਟ ਹੋ ਚੁੱਕੇ ਆ ਇਹਨੂੰ ਗੈਸ ਦੇ ਉੱਪਰ ਰੱਖੇ ਨੂੰ, ਤੇ ਜਿਹੜੇ ਇਹਦੇ ਵਿੱਚ ਆਪਾਂ ਚਾਹ ਪੱਤੀ ਨੇ ਵੀ ਪੂਰਾ ਆਪਣਾ ਕਲਰ ਛੱਡ ਦਿੱਤਾ, ਚੌਲ ਵੀ ਰਿੱਝ, ਜਿਵੇਂ ਆਪਾਂ ਕਹਿੰਦੇ ਨਾ ਵੀ ਰਿੱਝ, ਅੱਧੇ ਰਿੱਝ ਜੇ ਗਏ, ਤੇ ਜਿਹੜੀ ਮੇਥੀ ਦਾਣਾ ਹੈ ਉਹ ਵੀ ਫੁੱਲ ਜੇ ਗਈ, ਮੇਥੀ ਨਾ ਏਦਾਂ ਫੁੱਲ ਗਈ ਤੇ ਬਹੁਤ ਵਧੀਆ ਕਲਰ ਆ ਗਿਆ ਇਹਦਾ। ਇਹਨੂੰ ਆਪਾਂ ਹੁਣ ਕੀ ਕਰਨਾ, ਇਹਨੂੰ ਠੰਡਾ ਕਰਨ ਵਾਸਤੇ ਆਪਾਂ ਹੀ ਰੱਖਣਾ ਇਹਨੂੰ। ਜਦੋਂ ਠੰਡਾ ਹੋ ਗਿਆ ਉਸ ਤੋਂ ਬਾਅਦ ਇਹਨੂੰ ਛਾਣ ਕੇ ਤੇ ਫਿਰ ਆਪਾਂ ਆਪਣਾ ਸਿਰ ਧੋ ਲੈਣਾ ਇਹਦੇ ਨਾਲ, ਤੇ ਬਹੁਤ ਵਧੀਆ ਆਪਣਾ ਸ਼ੈਂਪੂ ਬਣ ਕੇ ਤਿਆਰ ਹੋ ਚੁੱਕਾ। ਤੇ ਤੁਸੀਂ ਇਹਨੂੰ ਜੇ ਹਫ਼ਤੇ ਵਿੱਚ ਦੀ ਤੁਸੀਂ ਇੱਕ ਵਾਰੀ ਇਹਨੂੰ ਯੂਜ਼ ਕਰਦੇ ਹੋ ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ, ਤੁਹਾਡੇ ਵਾਲ ਵਧਣ ਤੋਂ ਕੋਈ ਨਹੀਂ ਰੋਕ ਸਕਦਾ। ਇੰਨਾ ਵਧੀਆ ਰਿਜ਼ਲਟ ਹੈ ਇਹਦਾ ਕਿ ਦਿਨ ਬ ਦਿਨ ਗਰੋਥ ਇਹਦੀ ਵੱਧਦੀ ਜਾਊਗੀ, ਚਿੱਟੇ ਵਾਲਾਂ ਨੂੰ ਵੀ ਠੀਕ ਕਰੂ ਬਹੁਤ ਹੱਦ ਤੱਕ। ਤੇ ਜਰੂਰ ਤੁਸੀਂ ਟਰਾਈ ਕਰਿਓ ਇਹਨੂੰ। ਹੁਣ ਆਪਾਂ ਇਦਾਂ ਹੀ ਰੱਖ ਦੇਣਾ, ਇਹ ਆਪਣੇ ਆਪ ਠੰਡਾ ਹੋ ਜਾਊਗਾ। ਜਦੋਂ ਬਿਲਕੁਲ ਠੰਡਾ ਹੋ ਗਿਆ ਤੇ ਆਪਾਂ ਇਹਨੂੰ ਛਾਣ ਲੈਣਾ। ਛਾਣ ਕੇ ਹੁਣ ਜਿੰਨਾ ਚਿਰ ਠੰਡਾ ਹੋਊਗਾ ਆਪਾਂ ਢੱਕ ਕੇ ਰੱਖ ਦਿੰਨੇ ਆ ਆਰਾਮ ਨਾਲ। ਤੁਸੀਂ ਜਿਸ ਦਿਨ ਨਹਾਉਣਾ ਹੋਊਗਾ, ਜੇ ਤੁਸੀਂ ਸਵੇਰ ਨਹਾਉਂਦੇ ਹੋ, ਆਪਣਾ ਸਿਰ ਧੋਂਦੇ ਹੋ, ਤਾਂ ਤੁਸੀਂ ਇਹਨੂੰ ਰਾਤ ਨੂੰ ਵੀ ਬਣਾ ਕੇ ਰੱਖ ਸਕਦੇ ਹੋ। ਫਿਰ ਓਵਰਨਾਈਟ ਤੁਸੀਂ ਇਹਨੂੰ ਇਦਾਂ ਹੀ ਭਾਂਡੇ ਦੇ ਵਿੱਚ ਪਿਆ ਰਹਿਣ ਦਿਓ ਤੇ ਤੁਸੀਂ ਜਦੋਂ ਸਵੇਰ ਉੱਠੋਗੇ ਫਿਰ ਇਹਨੂੰ ਛਾਣ ਕੇ ਤੇ ਆਪਣਾ ਸਿਰ ਧੋ ਲਿਓ। ਤੇ ਜੇ ਤੁਸੀਂ ਸ਼ਾਮ ਨੂੰ ਨਹਾਉਣਾ ਤਾਂ ਫਿਰ ਤੁਸੀਂ ਸਵੇਰ ਬਣਾ ਕੇ ਰੱਖ ਲਿਓ। ਤੇ ਇਹ ਹੈਗਾ ਵੀ ਤਿੰਨ ਚਾਰ ਘੰਟੇ ਨਾ ਇਦਾਂ ਹੀ ਪਿਆ ਰਵੇ ਤੇ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ। ਤੇ ਜਰੂਰ ਤੁਸੀਂ ਟਰਾਈ ਕਰਿਓ ਤੇ ਫਿਰ ਤੁਸੀਂ ਦੇਖਿਓ ਦਿਨ ਬ ਦਿਨ ਤੁਹਾਡੇ ਵਾਲ ਦੀ ਗਰੋਥ ਇੰਨੀ ਜ਼ਿਆਦਾ ਹੋ ਜੂਗੀ ਨਾ ਕਿ ਤੁਹਾਡੇ ਤੋਂ ਸਾਂਭੀ ਨਹੀਂ ਜਾਣੀ। ਤੁਸੀਂ ਕਹੋਗੇ ਕਿ ਹੈਰਾਨਗੀ ਹੋ ਗਈ, ਇੰਨੇ ਲੰਬੇ ਹੋ ਗਏ ਆ ਵਾਲ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।